سو سس سرکال، آج میں نے فقر پنجابیاں تھے میں نے پنجاب سرداراں تھے میں پنجابی ہاں میں مجھال برامن ہاں میں کسی تو ڈرنے والا نہیں ہاں اص خطرناک برامن براہمن کوم ہونے ہاں میں آج ایلان کرنا ਮੇਰੇ ਮੁੰਡੇ ਦਾ ਵਿਆਹ ਨਹੀਂ ਹੋਇਆ ਲੀ ਲੇਕਿਨ ਮੈਂ ਐਲਾਨ ਕਰਨਾ ਮੈਂ ਆਪਣੇ ਪੋਤੇ ਨੂੰ ਸਿੱਖ ਬਣਾਵਾਗਾ ਐਲਾਨ ਕਰਨਾ ਮੈਂ ਜੇ ਅਗਰ ਜਿੰਦਾ ਰਹਾ ਮੈਂ ਪੋਤੇ ਦਾ ਮੂੰਹ ਦੇਖਿਆ ਆਪਣੇ ਪੋਤੇ ਨੂੰ ਮੈਂ ਸਰਦਾਰ ਬਣਾਵਾਗਾ ਮੈਨੂੰ ਆਈ ਨਾਜ਼ ਇਸ ਸਰਦਾਰਾ ਤੇ ਉਹਨਾਂ ਦੀ ਕੁਰਬਾਨੀਆਂ ਤੇ ਉਹਨਾਂ ਦੀ ਹਿੰਮਤਾਂ ਤੇ ਉਹਨਾਂ ਦੀ ਏਕਤਾ ਤੇ ਐਨੀ ਇਕਤਾ ਕਿਸੀ ਹਿੰਦੁਸਤਾਨ ਦੇ ਬੰਦੇ ਦੀ ਨਹੀਂ ਹੈ ਜਿੰਨੀ ਸਿੱਖਾਂ ਵਿੱਚ ਹੈ ਲੋਕ ਸਿੱਖਾਂ ਦਾ ਮਜ਼ਾਕ ਉਡਾਂਦੇ ਸਨ ਆ ਸਿੱਖਾਂ ਨੇ ਉਹ ਮਜ਼ਾਕ ਉਡਾਤਾ ਗਵਰਨਮੈਂਟ ਦਾ ਉਹ ਕੀਏ ਗਵਰਨਮੈਂਟ ਸਿੱਖਾਂ ਦੇ ਸਾਹਮਣੇ ਕੁਝ ਨਹੀਂ ਹੈ ਮੈਂ ਫਿਰ ਵੀ ਕਹਿਣਾ ਹਰ ਇੱਕ ਬੰਦੇ ਨੂੰ ਕਿ ਨਾਲ ਹੋ ਜਾਓ ਸਰਦਾਰਾਂ ਦੇ ਸਰਦਾਰ ਬਣੋ ਸਰਦਾਰ ਕੌਣ ਹੁੰਦਾ ਹੈ ਜਿਸ ਸਰ ਤੇ ਪਗੜੀ ਹੁੰਦੀ ਹੈ ਮੇਰੇ ਸਰ ਤੇ ਪਗੜੀ ਨਹੀਂ ਹੈ ਲੇਕਿਨ ਮੇਰੇ ਦਿਲ ਵਿੱਚ ਪਗੜੀ ਹੈ ਮੇਰੇ ਤਨ ਵਿੱਚ ਪਗੜੀ ਹੈ ਮੇਰਾ ਮਨ ਮਨ ਪਗੜੀ ਹੈ ਮੈਂ ਇਸ ਪਗੜੀ ਤੇ ਲੱਖ ਵਾਰ ਕੁਰਬਾਨ ਜਾਣਾ ਹੈ ਉਹ ਪਗੜੀ ਹੈ ਜਿਹੜੀ ਭਗਤ ਸਿੰਘ ਸ਼ਹੀਦ ਨੇ ਬੰਨੀ ਸੀ ਉਹ ਗਾਣਾ ਸੀ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਮੇਰਾ ਰੰਗ ਦੇ ਬਸੰਤੀ ਚੋਲਾ ਅੱਜ ਕਈ ਚੋਲੇ ਪਹਿਣ ਕੇ ਉਹ ਨਿਕਲ ਗਏ ਨੇ ਲੋਕ ਸੜਕਾਂ ਤੇ ਸਰਦਾਰ ਦਿਖਾਈ ਦੇ ਰਹੇ ਨੇ ਪਰ ਬੰਦਾ ਦਿਖਾਈ ਨਹੀਂ ਦੇ ਰਹਾ ਨੇਤਾ ਦਿਖਾਈ ਨਹੀਂ ਦੇ ਰਹੇ ਅੱਜ ਜਿਹੜਾ ਹਰਿਆਣੇ ਵਾਲਿਆਂ ਨੇ ਐਲਾਨ ਕੀਤਾ ਹੈ ਕਿ ਕਿਸੇ ਨਾਲੇ ਨੇਤਾ ਦਾ ਹੁੱਕਾ ਪਾਣੀ ਬੰਦ ਕਰ ਦਾਂਗੇ ਮੇਰਾ ਦਿਲ ਬਾਗਬਾਨ ਹੋ ਗਿਆ ਮੈਨੂੰ ਐਸਾ ਲੱਗ ਰਿਹਾ ਮੈਂ ਗੁਰਦੁਆਰੇ ਜਾ ਕੇ ਅੰਮ੍ਰਿਤਸਰ ਉੱਥੇ ਦਾ ਜਲ ਪੀ ਕੇ ਆਪਣੇ ਨੂੰ ਸ਼ਾਂਤੀ ਪਾ ਲਿੱਤੀ ਹੈ ਸਰਦਾਰ ਕੌਮ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੌਮ ਹੈ ਉਹਦੇ देख जाता कि छोटा है बुराए या वो वो रहे या है या कौन है सारे सरदार एक ने गुरु नानक ने एक सब तोलिया तेरा तेरा, तेरा बोलिया उन्होंने तेरा ही तेरा अपना कुछ नहीं बोलिया तेरा ही तेरा फिर मैं एक बारी हिंदुस्तान के सारे बन्द ने करना किसाना का साथ दौ ਹਿੰਦੂਆਂ ਦਾ ਸਿੱਖਾ ਸਾਥ ਦਿਓ ਹਿੰਦੂ ਮੁਸਲਮਾਨ ਸਿੱਖ ਸਾਈ ਆਪਸ ਵਿੱਚ ਭਾਈ ਭਾਈ ਹੋਰ ਕਿਸੇ ਨੇ ਇਹ ਪੁੱਛਣਾ ਪਾਈ ਆਪਸ ਹੀ ਬਣੇ ਰਹੋ ਇਕਤਾ ਬਣਾਈ ਰੱਖੋ ਹਿੰਦੁਸਤਾਨ ਨੂੰ ਜਗਾਈ ਰੱਖੋ ਹਿੰਦੁਸਤਾਨ ਤੁਸੀਂ ਜਗਾ ਪਾਓਗੇ ਹੋਰ ਕੋਈ ਨਹੀਂ ਜਗਾ ਪਾਏਗਾ ਜਿਆਦਾ ਹੰਗਾਮਾ ਕਰਨਗੇ ਚੁੱਕ ਕੇ ਲੈ ਜਾਣਗੇ ਹੋਰ ਕੁਝ ਨਹੀਂ ਹੋਏਗਾ ਮੇਰਾ ਮੈਂ ਦੋ ਵੀਡੀਓ ਕੱਲ ਪਾਈ ਨੇ ਮੈਨੂੰ ਤਨਖਾਹਾਂ ਮਿਲਣੀਆਂ ਚੱਲੂ ਹੋ ਗਈਆਂ ਨੇ ਕਿ ਵੀਡੀਓ ਵਾਪਸ ਕਰ ਲਓ ਨਹੀਂ ਤਾਂ ਪੁਲਿਸ ਚੁੱਕ ਕੇ ਲੈ ਜਾਏਗੀ ਮੈਨਿਟਰ ਦਾ ਪੁਲਿਸ ਤਾਂ ਚੁੱਕੇ ਲੈ ਜਾ ਮੈਨੂੰ ਪੁਲਿਸ ਕੀ ਕਰੇਗੀ ਕਹੜ ਰੈਣਾ ਥਾਣੇ ਰੈਣਾ ਜੀਐਲ ਰੈਣਾ ਇੱਕ ਬਰਾਬਰ ਹੈ ਫਿਰ ਉਮਰ ਹੈ 67 ਮੇਰਾ ਜਿਗਰਾ ਅੱਜ ਵੀ 24 ਸਾਲ ਦੇ ਮੁੰਡੇ ਦਾ ਹੈ ਮੈਂ ਹਰ ਜਗ੍ਹਾ ਖੜਾ ਹੋ ਸਕਣਾ ਹਰ ਇੱਕ ਬੰਦੇ ਨਾਲ ਕਿ ਹਿੰਦੁਸਤਾਨ ਦੇ ਸਿੱਖ ਨੂੰ ਔਰ ਹਿੰਦੁਸਤਾਨ ਦੇ ਛੰਡੇ ਨੂੰ ਕਦੇ ਚੁੱਕਣ ਨਹੀਂ ਦਿਆਂਗਾ ਜੈ ਜਵਾਨ ਜੈ ਸਿਕਾ ਜੈ ਜਵਾਨ ਜੈ ਕਿਸਾਨ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸ੍ਰੀ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਅਸੀਂ ਫਤਿਹ ਕਰਾਂਗੇ ਮੋਦੀ ਜੀ ਤੁਹਾਡੇ ਤੇ ਅਸੀਂ ਫਤਿਹ ਕਰਕੇ ਜਾਵਾਂਗੇ